ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਓ ਲੈ ਚੱਲੀਏ ਤੁਹਾਨੂੰ ਅਸਾਂ ਹੁਣ ਅਗਲੇ ਪੜਾਅ ਦੇ ਉੱਤੇ ਯਾਤਰਾ ਦਾ, ਗੁਰੂ ਧਾਮਾਂ ਦੀ ਜਿਹੜੀ ਯਾਤਰਾ ਤੇ ਨਿਕਲੇ ਆ ਆਪਾਂ। ਹੁਣ ਸ੍ਰੀ ਕਰਤਾਰਪੁਰ ਸਾਹਿਬ ਤੋਂ nankana sahib ਜਾਣਾ ਵਾ ਤੇ nankana sahib ਜਾਂਦੇ ਹੋਏ ਰਸਤੇ ਦੇ ਵਿੱਚ gurdwara rori sahib ਆਉਂਦਾ। gurdwara rori sahib ਦਾ ਇਤਿਹਾਸ ਤੁਹਾਨੂੰ ਆਪਾਂ ਦੱਸਾਂਗੇ ਪੂਰੇ ਵਿਸਥਾਰ ਦੇ ਨਾਲ। ਤੇ ਬੱਸ ਦੇ ਵਿੱਚ ਸਾਧ ਸੰਗਤ ਜੀ ਬੈਠ ਗਏ ਆ। ਰਾਤੀ ਵੀ ਸਫ਼ਰ ਜਿਹੜਾ ਪੂਰਾ ਦਿਨੇ ਹੀ ਪਹੁੰਚੇ ਸਾਂ ਤੇ ਇੱਕ ਦਿਨ ਹੀ ਮੌਕਾ ਮਿਲਿਆ ਉੱਥੇ ਰਹਿਣ ਦਾ, ਵੈਸੇ ਦੋ ਦਿਨ ਦਾ ਸੀ ਉੱਥੇ ਕਰਤਾਰਪੁਰ ਸਾਹਿਬ। ਚਲੋ ਖੁੱਲ੍ਹੇ ਦਰਸ਼ਨ ਦੀਦਾਰ ਹੋਏ ਉੱਥੇ, ਆਪਾਂ ਚੌਵੀ ਘੰਟੇ ਰਹੇ ਆ। ਤੇ ਹੁਣ ਸਾਡੀ ਜਿਹੜੀ ਹੈ ਸਫ਼ਰ ਅਗਲਾ ਵਾ nankana sahib ਜਾਣ ਦਾ, ਉੱਥੇ ਆਪਾਂ ਅਗਲਾ ਪੜਾਅ ਉੱਥੇ ਆ। ਰਸਤੇ ਦੇ ਵਿੱਚ gurdwara rori sahib ਆਉਣਾ ਵਾ। ਰੋੜੀ ਸਾਹਿਬ ਗੁਰਦੁਆਰੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਦੇਖੋ ਸਾਧ ਸੰਗਤ ਜੀ, ਰਸਤੇ 'ਚ ਜਿਸ ਤਰ੍ਹਾਂ ਸਾਡੇ ਕਣਕਾਂ ਪੱਕੀਆਂ, ਉੱਥੇ ਵੀ ਕਣਕਾਂ ਪੱਕ ਗਈਆਂ ਸੀ, ਕਿਉਂਕਿ ਇਹਨੂੰ ਲਹਿੰਦਾ ਪੰਜਾਬ ਕਹਿੰਦੇ ਆ। ਸਾਧ ਸੰਗਤ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ gurdwara rori sahib. Gurdwara rori sahib ਦੇ ਵਿੱਚ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਹੋਏ ਸੀ। ਦੇਖੋ ਸਿਕਿਉਰਿਟੀ ਦਾ ਕਿੰਨਾ ਵਧੀਆ ਪ੍ਰਬੰਧ ਆ। ਸੰਗਤ ਬਹੁਤ ਸੀ ਸਾਧ ਸੰਗਤ ਜੀ, ਤੇ ਫਿਰ ਵੀ ਦੇਖੋ ਪ੍ਰਬੰਧ ਆ ਬਹੁਤ। ਸਾਡਾ welcome ਉਹਨਾਂ ਨੇ ਬੜੇ ਸਵਾਗਤ ਨਾਲ, ਜਿੰਨੀ ਦੇਖੋ ਫੋਰਸ ਆ, ਹੱਥ ਜੋੜ ਜੋੜ ਕੇ ਉਹਨਾਂ ਨੇ ਕੀਤਾ। ਤੇ ਆਪਾਂ ਇਹ ਰਸਤਾ ਵਾ ਜੀ, ਰਸਤੇ 'ਚ ਉਹਨਾਂ ਨੇ ਉਹਨਾਂ ਨੇ ਗੁਰਦੁਆਰੇ ਸਾਹਿਬ ਵਿੱਚ ਚਾਹ ਪਾਣੀ ਤੇ ਰਸਾਂ ਦਾ ਲੰਗਰ ਲਗਾਇਆ ਹੋਇਆ ਸੀ, ਕਿਉਂਕਿ ਸਫ਼ਰ ਕਾਫੀ ਹੋ ਗਿਆ ਸੀ, ਥੱਕ ਗਏ ਸੀ ਤੇ ਭੁੱਖ ਵੀ ਲੱਗੀ ਸੀ। ਤੇ ਉੱਥੇ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਜਿਹੜਾ ਵਾ, ਇਹਦੇ ਇਤਿਹਾਸ ਬਾਰੇ ਤੁਹਾਨੂੰ ਮੈਂ ਦੱਸਦਾ ਵਾਂ ਕਿ ਇੱਥੇ ਕੀ ਹੋਇਆ ਸੀ। gurunank ਦੇਵ ਜੀ ਜਦੋਂ ਪਹਿਲੀ ਉਦਾਸੀ ਲਈ ਚੱਲੇ ਸੀ ਤੇ ਇਸ ਗੁਰਦੁਆਰੇ ਸਾਹਿਬ 'ਚ ਪਹੁੰਚੇ, ਇੱਥੇ ਰੋੜੀਆਂ ਦਾ ਇੱਕ ਢੇਰ ਲੱਗਾ ਹੋਇਆ ਸੀ। ਗੁਰੂ ਨਾਨਕ ਦੇਵ ਜੀ ਨੇ ਇੱਥੇ ਬੈਠ ਕੇ ਤਪ ਕੀਤਾ ਤੇ bhai lalo ਜੀ ਨੂੰ ਉਪਦੇਸ਼ ਦਿੱਤਾ। ਇੱਥੇ ਹੀ malik bhago ਉੱਥੋਂ ਦਾ ਬੜਾ ਅਮੀਰ ਆਦਮੀ ਸੀ। ਉਹਨਾਂ ਦੇਖਿਆ ਕਿ ਗੁਰੂ ਨਾਨਕ ਦੇਵ ਜੀ ਨੂੰ ਇੱਕ ਸੰਤ ਇੱਥੇ ਆਏ ਕੇ ਬੈਠੇ ਨੇ। ਉਹਨਾਂ ਨੇ ਘਰ ਭੋਜਨ ਤੇ ਬੁਲਾਇਆ ਤੇ ਗੁਰੂ ਨਾਨਕ ਦੇਵ ਜੀ ਨਹੀਂ ਗਏ। ਉਹਨਾਂ ਨੇ malik bhago ਦਾ ਇੱਥੇ ਹੀ ਘਰ ਵਾ ਥੋੜ੍ਹੀ ਦੂਰ 'ਚ, ਤੇ ਉੱਥੇ ਉਹਨਾਂ ਨੇ ਉਹਨਾਂ ਦੇ ਘਰ ਜਾ ਕੇ ਲੰਗਰ ਛਕਿਆ। ਤੇ malik bhago ਗੁੱਸੇ ਹੋ ਕੇ ਕਹਿਣ ਲੱਗਾ ਕਿ ਤੁਸੀਂ ਅਸੀਂ ਇੰਨੇ ਵੱਖ-ਵੱਖ ਪਕਵਾਨ ਬਣਾਏ ਤੇ ਤੁਸੀਂ ਸਾਡੇ ਘਰ ਭੋਜਨ ਕਿਉਂ ਨਹੀਂ ਛਕਿਆ? ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪ੍ਰੈਕਟੀਕਲ ਕਰਕੇ ਉਹਨਾਂ ਨੂੰ ਦੱਸਿਆ। ਇੱਕ ਨੂੰ ਕਿਹਾ ਵੀ ਤੁਸੀਂ ਆਪਣਾ ਭੋਜਨ ਲੈ ਕੇ ਆਓ, ਤੇ malik bhago ਆਪਣਾ ਲੈ ਲੈ ਕੇ ਭੋਜਨ ਪਹੁੰਚਾ, ਤੇ bhai lalo ਜੀ ਆਪਣੀਆਂ ਜੋ ਰੁੱਸੀ ਮਿੱਸੀ ਰੋਟੀ ਦਾ ਪ੍ਰਸ਼ਾਦ ਸੀ ਲੈ ਕੇ ਪਹੁੰਚਾ। ਇੱਕ ਹੱਥ ਵਿੱਚ ਗੁਰੂ ਜੀ ਨੇ malik bhago ਦਾ ਤੇ ਦੂਸਰਾ bhai lalo ਜੀ ਦੀ ਰੋਟੀ ਲਈ, ਤੇ ਜਿਹੜੀ bhai lalo ਜੀ ਰੋਟੀ ਵਿੱਚੋਂ ਦੁੱਧ ਨਿਕਲਣ ਲੱਗ ਪਿਆ ਤੇ malik bhago ਦੇ ਜੀ ਰੋਟੀ 'ਚ ਖੂਨ। ਉਹਨਾਂ ਕਿਹਾ ਕਿ ਤੂੰ ਗਰੀਬਾਂ ਦਾ ਖੂਨ ਪਸੀਨਾ ਚੂਸਿਆ, ਗਰੀਬਾਂ ਨੂੰ ਤੰਗ ਕਰਕੇ ਇਹ ਪਕਵਾਨ ਬਣਾਏ ਆ, ਪਰ bhai lalo ਜੀ ਨੇ ਆਪਣੀ ਕਿਰਤ ਕਮਾਈ ਨਾਲ, ਆਪਣੇ ਹੱਕ ਦੀ ਕਮਾਈ ਦੇ ਨਾਲ ਇਹ ਭੋਜਨ ਸਾਨੂੰ ਛਕਾਇਆ। ਇਸ ਕਰਕੇ ਇਸ ਵਿੱਚ ਦੁੱਧ ਨਿਕਲਿਆ, ਅਸੀਂ ਇਹ ਭੋਜਨ ਤਾਂ ਛਕਿਆ। ਇਹ ਗੁਰਦੁਆਰੇ ਸਾਹਿਬ ਦਾ ਇਤਿਹਾਸ ਆ ਜੀ। ਇਹ ਉਹੀ ਗੁਰਦੁਆਰਾ ਸਾਹਿਬ ਆ ਜਿਹਦੀ ਸਾਖੀ ਤੁਸੀਂ ਮੈਂ ਤੁਹਾਨੂੰ ਸੁਣਾਈ ਆ। ਤੁਸੀਂ ਹਮੇਸ਼ਾ ਹੀ ਪੜ੍ਹਦੇ ਔਰ ਸੁਣਦੇ ਰਹੇ ਹੋ। ਇਤਿਹਾਸਕ ਗੁਰਦੁਆਰਾ ਬਹੁਤ ਹੀ। ਇਹ ਦੇਖੋ ਗੁਰਦੁਆਰੇ ਸਾਹਿਬ 'ਚ ਸਰੋਵਰ ਤੇ ਬਹੁਤ ਆਨੰਦ ਆਇਆ। ਗੁਰੂ ਜੀ ਬਹੁਤ ਸਾਰੇ ਇਤਿਹਾਸਕ ਗੁਰਦੁਆਰੇ ਧੰਨ ਧੰਨ ਪਹਿਲੀ ਪਾਤਸ਼ਾਹੀ ਦੇ ਪਾਕਿਸਤਾਨ ਦੇ ਲਹਿੰਦੇ ਪੰਜਾਬ ਵਿੱਚ ਸਾਡੇ ਤੋਂ ਵਿਛੜ ਗਏ ਨੇ, ਜਿਹੜਾ ਮਨ ਨੂੰ ਬਹੁਤ ਸ਼ਾਂਤੀ ਹੁੰਦੀ ਉੱਥੇ ਜਾ ਕੇ ਦੇਖਣ ਦੀ। ਗੁਰੂ ਸਾਹਿਬ ਦਾ ਇਤਿਹਾਸ ਬਚਪਨ ਦਾ, ਜਵਾਨੀ ਦਾ ਤੇ ਅੰਤਮ ਸਮਾਂ ਵੀ ਜਿਹੜਾ ਉਹਨਾਂ ਨੇ ਪਾਕਿਸਤਾਨ ਦੀ ਧਰਤੀ ਲਹਿੰਦੇ ਪੰਜਾਬ 'ਚ ਬਤੀਤ ਕੀਤਾ। ਗੁਰੂ ਮਹਾਰਾਜ ਅੱਗੇ ਅਸੀਂ ਸਾਰੇ ਅਰਦਾਸ ਕਰਦੇ ਹਾਂ ਕਿ nankana sahib ਤੇ ਹੋਰ ਗੁਰੂ ਧਾਮਾਂ ਨੂੰ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਬਖਸ਼ਣਾ। ਗੁਰੂ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ ਕਿ ਇਹ ਗੁਰੂ ਮਹਾਰਾਜ ਤੁਹਾਡੀ ਅਰਦਾਸ ਪੂਰੀ ਕਰੇ ਔਰ ਤੁਸੀਂ ਇਸ ਇਤਿਹਾਸਿਕ ਗੁਰਦੁਆਰਿਆਂ ਦੇ ਦਰਸ਼ਨ ਕਰ ਸਕੋ। ਸਾਧ ਸੰਗਤ ਜੀ, ਬਹੁਤ ਵਡਭਾਗੇ ਹੋਵੋਗੇ, ਗੁਰੂ ਸਾਹਿਬ ਦੇ ਖੁਸ਼ੀਆਂ ਪ੍ਰਾਪਤ ਕਰੋ ਜੀ ਉੱਥੇ ਜਾ ਕੇ। ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਅਸੀਂ ਦੋਵੇਂ ਜੀ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਕੇ ਆਏ ਹਾਂ ਔਰ ਤੁਹਾਨੂੰ ਵੀ ਇਹ ਲਾਈਵ ਦਰਸ਼ਨ ਹੀ ਲਗਾ ਲਓ ਇਹ ਕਰਾ ਰਹੇ ਹਾਂ। ਹਰ ਗੁਰਦੁਆਰੇ ਸਾਹਿਬ ਦਾ ਇਤਿਹਾਸ ਦੱਸ ਰਹੇ ਹਾਂ। ਅੱਗੇ ਲਗਾਤਾਰ ਹੀ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦੀਆਂ ਰਹਿਣਾ। ਇੱਕ ਇੱਕ ਗੁਰਦੁਆਰੇ ਸਾਹਿਬ ਦੀ ਇੱਕ ਇੱਕ ਵੀਡੀਓ ਤੁਹਾਡੇ ਲੈਣ ਲੈ ਕੇ ਆ ਰਹੇ ਹਾਂ ਵਲੌਗ। ਅੱਗੇ nankana sahib ਵਿੱਚ ਅਸੀਂ ਤਿੰਨ ਦਿਨ ਰੁਕੇ ਹਾਂ, ਉਹ ਵੀ ਤੁਹਾਨੂੰ ਪੂਰਾ ਇਤਿਹਾਸ ਅਤੇ ਇੱਕ ਇੱਕ ਜਗ੍ਹਾ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਗੁਰਦੁਆਰਾ ਰੋੜੀ ਸਾਹਿਬ ਰਸਤੇ 'ਚ ਆਇਆ ਸੀ, ਇਹਦੇ ਦਰਸ਼ਨ ਕਰਾਏ ਸੀ। ਇਹ ਦੇਖੋ ਜੀ ਦਰਬਾਰ ਸਾਹਿਬ ਆ, ਜਿੱਥੇ ਬੈਠ ਕੇ gurunank ਦੇਵ ਜੀ ਨੇ ਤਪ ਕੀਤਾ ਅਤੇ ਇੱਥੇ ਹੀ bhai lalo ਜੀ ਨੂੰ ਗਿਆਨ ਦਿੱਤਾ ਤੇ ਉਹਨਾਂ ਨੂੰ ਉਹਨਾਂ ਦੇ ਬਖਸ਼ਿਸ਼ ਕੀਤੀ ਇਹ ਦਰਬਾਰ ਸਾਹਿਬ ਅੰਦਰ ਜੀ। ਮੈਂ ਇੱਕ ਚੀਜ਼ ਨੋਟ ਕੀਤੀ ਸਾਧ ਸੰਗਤ ਜੀ, ਉੱਥੇ ਜਿੰਨੇ ਵੀ ਪਾਕਿਸਤਾਨ ਦੇ ਗੁਰਧਾਮ ਆ, ਉਹਨਾਂ ਨੇ ਉਹਨਾਂ ਛੇੜਖਾਨੀ ਨਹੀਂ ਕੀਤੀ। ਮਤਲਬ ਜੇ ਤੰਗ ਜਗ੍ਹਾ ਜਿਸ ਤਰ੍ਹਾਂ ਦਾ ਵੀ ਸੀ, ਉਸੇ ਤਰ੍ਹਾਂ ਹੀ ਉਹਨਾਂ ਕੀ ਉਹਨਾਂ ਰੱਖਿਆ, ਉਹਨੂੰ ਕੋਈ ਨਵੀਨੀਕਰਨ ਨਹੀਂ ਕੀਤਾ। ਤੇ ਇਹ ਉੱਥੋਂ ਦਾ ਥੋੜ੍ਹਾ ਜਿਹਾ ਬੰਦਾ ਲੋਕਲ ਹੈ, ਇਤਿਹਾਸ ਦੱਸ ਰਿਹਾ ਸੀ ਤੇ ਪੁਲਿਸ ਦਾ ਮੁਲਾਜ਼ਮ ਹੈ, ਦੱਸਣ ਡਿਆ ਕਿ ਮੇਰੀ ਡਿਊਟੀ ਇੱਥੇ ਰਹਿੰਦੀ ਆ। ਤੇ ਸਾਧ ਸੰਗਤ ਜੀ, ਮੈਂ ਇੱਕ ਗੱਲ ਕਰਨੀ ਚਾਹ ਰਿਹਾ ਸੀ ਜਿਹੜੀ ਤੁਹਾਨੂੰ ਕਿ ਉਹਨਾਂ ਨੇ ਗੁਰਦੁਆਰੇ ਸਾਹਿਬ ਨਾਲ ਕੋਈ ਜ਼ਿਆਦਾ ਛੇੜਛਾੜ ਨਹੀਂ ਕੀਤੀ। ਉਸ ਤਰ੍ਹਾਂ ਹੀ nankana sahib ਦੇ ਵਿੱਚ ਵੀ ਛੋਟੀ ਜਿਹੀ ਜਿੱਦਾਂ ਕੋਠੜੀ 'ਚ gurunank ਦੇਵ ਜੀ ਦਾ ਜਨਮ ਹੋਇਆ, ਉੱਥੇ ਹੀ ਉਹਨਾਂ ਨੇ ਦਰਬਾਰ ਸਾਹਿਬ ਰੱਖਿਆ। ਇੱਥੇ ਰੋੜੀ ਸਾਹਿਬ ਵੀ ਬਿਲਕੁਲ ਛੋਟੀ ਜਿਹੀ ਜਗ੍ਹਾ, ਉੱਥੇ ਜਿੱਥੇ gurunank ਦੇਵ ਜੀ ਬੈਠ ਕੇ ਉਪਦੇਸ਼ ਦਿੱਤਾ ਸੀ, ਉਸੇ ਤਰ੍ਹਾਂ ਹੀ ਆ। ਉਸ ਤਰ੍ਹਾਂ ਬਿਲਡਿੰਗ ਵੱਡੀ ਬਣਾ ਦਿੱਤੀ, ਲੇਕਿਨ ਉਹ ਜਗ੍ਹਾ ਨੂੰ ਛੇੜਿਆ ਨਹੀਂ। ਇਹ ਕੁਝ ਇਤਿਹਾਸਿਕ ਫੋਟੋਆਂ ਸਾਡੇ ਨਾਲ ਪੁਲਿਸ ਮੁਲਾਜ਼ਮਾਂ ਖਿੱਚੀਆਂ, ਬੱਸ ਵਿੱਚ ਵੀ ਬੈਠੇ। ਇਹ ਦੇਖੋ ਪੁਲਿਸ ਮੁਲਾਜ਼ਮ ਬੜੇ ਖੁਸ਼ ਹੁੰਦੇ ਸੀ ਸਾਰੇ। ਸਾਧ ਸੰਗਤ ਜੀ ਸਾਡੇ ਨਾਲ ਫੋਟੋਆਂ ਖਿਚਾ ਕੇ, ਸਰਦਾਰ ਜੀ ਫੋਟੋ। ਅਗਲੇ ਬਲਾਗ 'ਚ ਫਿਰ ਮਿਲਦੇ ਹਾਂ ਜੀ ਨੈਕਸਟ।